ਹਾਂਜੀ ਦੋਸਤੋ, canada ਦੇ ਪ੍ਰਧਾਨ ਮੰਤਰੀ ਜਿਹੜੇ ਨਵੇਂ ਬਣੇ ਸੀ 10 ਦਿਨ ਪਹਿਲਾਂ, ਮਾਰਕ ਕਾਰਨੀ, ਉਹਨਾਂ ਨੇ ਜਿਹੜਾ ਐਲਾਨ ਕਰ ਦਿੱਤਾ ਕਿ canada ਦੀਆਂ ਜਿਹੜੀਆਂ ਚੋਣਾਂ ਨੇ, ਜਨਰਲ ਅਸੈਂਬਲੀ ਦੀਆਂ ਚੋਣਾਂ ਨੇ, ਉਹ 28 ਅਪ੍ਰੈਲ 2025 ਨੂੰ ਹੋਣਗੀਆਂ। ਤੁਹਾਨੂੰ ਦੱਸ ਦਈਏ ਕਿ ਜਿਹੜੀ ਪਾਰਲੀਮੈਂਟ canada ਦੀ ਇਸ ਟਾਈਮ ਚੱਲ ਰਹੀ ਆ, ਉਹਦੀ ਮਿਆਦ ਜਿਹੜੀ 4 ਸਾਲ ਦੀ ਮਿਆਦ, ਉਹ ਅਕਤੂਬਰ ਦੇ ਵਿੱਚ ਪੂਰੀ ਹੋਣੀ ਸੀ 2025 ਇਸੇ ਸਾਲ, ਪਰ ਬਹੁਮਤ ਨਾ ਹੋਣ ਕਰਕੇ ਸਰਕਾਰ ਜਿਹੜੀ ਅਲਪਮਤ ਵਿੱਚ ਸੀਗੀ, ਯਾਨੀ ਕਿ ਉਹਨਾਂ ਕੋਲੇ ਪੂਰੇ ਜਿਹੜੇ ਉਹਨਾਂ ਕੋਲੇ ਮੈਂਬਰ ਆਫ ਪਾਰਲੀਮੈਂਟ ਨਹੀਂ ਸੀਗੇ ਸਰਕਾਰ ਚਲਾਉਣ ਲਈ, ਜਿਹੜਾ ਭਰੋਸੇ ਦਾ ਵੋਟ ਉਹ ਹਾਸਲ ਨਹੀਂ ਕਰ ਸਕਦੇ ਸੀਗੇ। ਇਸ ਕਰਕੇ ਉਹਨਾਂ ਨੇ ਪਹਿਲਾਂ ਹੀ ਪਾਰਲੀਮੈਂਟ ਭੰਗ ਕਰਨ ਦੀ ਜਿਹੜੀ ਸਿਫਾਰਸ਼ ਕਰ ਦਿੱਤੀ। ਹੁਣ ਜਿਹੜੀਆਂ ਜਨਰਲ ਅਸੈਂਬਲੀ ਦੀਆਂ ਚੋਣਾਂ ਨੇ, ਉਹ 28 ਅਪ੍ਰੈਲ 2025 ਨੂੰ ਹੋਣਗੀਆਂ। ਮਾਰਕ ਕਾਰਨੀ ਹੋਰੀ ਜਿਹੜੇ ਨਵੇਂ-ਨਵੇਂ ਪ੍ਰਧਾਨ ਮੰਤਰੀ ਬਣੇ ਨੇ canada ਦੇ, ਇਹਨਾਂ ਦਾ ਜਿਹੜਾ ਇਕਨੋਮਿਕਸ ਜਿਹੜਾ ਬੈਕਗਰਾਉਂਡ ਹੈਗਾ, ਇਹਨਾਂ ਨੇ ਡਾਕਟਰੇਟ ਕੀਤੀ ਹੋਈ ਹੈ ਆਕਸਫੋਰਡ ਯੂਨੀਵਰਸਿਟੀ ਤੋਂ ਤੇ ਬੈਂਕ ਆਫ canada ਦੇ, ਬੈਂਕ ਆਫ ਇੰਗਲੈਂਡ ਦੇ ਇਹ ਜਿਹੜੇ ਗਵਰਨਰ ਵੀ ਰਹੇ ਨੇ, ਤਾਂ ਫਾਈਨੈਂਸ਼ੀਅਲ ਇਹਨਾਂ ਨੂੰ ਕਾਫੀ ਸਮਝ ਹੈਗੀ ਆ। canada ਇਸ ਟਾਈਮ ਜਿਹੜਾ ਆਰਥਿਕ ਜਿਹੜਾ ਮੰਦਵਾੜੇ ਦੇ ਦੌਰ ਵਿੱਚ ਗੁਜ਼ਰ ਰਿਹਾ ਹੈਗਾ। ਟਰੰਪ ਦੇ ਜਿਹੜੇ ਟੈਰਿਫ ਲੱਗਣ ਤੋਂ ਬਾਅਦ ਕੁਝ ਚੀਜ਼ਾਂ ਦੇ ਟੈਰਿਫ ਜਿਹੜੇ ਲੱਗੇ ਨੇ, ਕੁਝ ਤੇ ਹਜੇ ਪੈਂਡਿੰਗ ਨੇ, ਪਰ ਜਿਹੜੀ ਡਾਵਾਂਡੋਲ ਜਿਹੜੀ ਸਥਿਤੀ ਆ, ਉਹ ਡਾਵਾਂਡੋਲ ਬਣੀ ਹੋਈ ਹੈ ਦੋਵਾਂ ਦੇਸ਼ਾਂ ਵਿਚਕਾਰ। ਜਿਹੜੀ ਇਕੋਨਮੀ ਹੈਗੀ ਆ, ਉਹ ਸਫਰ ਕਰ ਰਹੀ ਹੈਗੀ ਆ ਇਸ ਜਿਹੜੀ ਅਸਥਿਰਤਾ ਦੇ ਕਰਕੇ। ਤਾਂ ਹੁਣ ਆਉਣ ਵਾਲਾ ਟਾਈਮ ਦੱਸੂਗਾ ਕਿ ਮਾਰਕ ਕਾਰਨੀ ਨੂੰ ਲੋਕ ਜਿਹੜੇ ਲਿਬਰਲ ਦੇ ਕੈਂਡੀਡੇਟ ਵਜੋਂ ਜ਼ਿਆਦਾ ਪਸੰਦ ਕਰਦੇ ਨੇ ਜਾਂ ਉਹ ਕੰਜ਼ਰਵੇਟਿਵ ਪਾਰਟੀ ਦੇ ਜਿਹੜੇ ਕੈਂਡੀਡੇਟ ਨੇ ਦੂਸਰੇ ਤਰਫ, ਉਹਨਾਂ ਨੂੰ ਉਹ ਜ਼ਿਆਦਾ ਵੋਟਾਂ ਪਾਉਣਗੇ। ਤਾਂ ਜਿਹੜੀ ਇਸ ਟਾਈਮ ਜਿਹੜੀ ਮਾਰਕ ਕਾਰਨੀ ਹੋਰਾਂ ਦੀ ਇਮੇਜ ਹੈਗੀ ਆ, ਉਹ ਉੱਭਰਦੀ ਹੋਈ ਨਜ਼ਰ ਆ ਰਹੀ ਹੈਗੀ। ਤਾਂ ਲਿਬਰਲ ਨੂੰ ਹੋ ਸਕਦਾ ਉਸ ਤਰ੍ਹਾਂ ਦੀ ਕੋਈ ਵੱਡੀ ਹਾਰ ਦਾ ਸਾਹਮਣਾ ਨਾ ਕਰਨਾ ਪਵੇ। ਹੋ ਸਕਦਾ ਕਿ ਮਾਰਕ ਕਾਰਨੀ ਹੋਰਾਂ ਦੀ ਇਮੇਜ ਜਿਹੜੀ ਹੈਗੀ ਆ, ਉਹਦੇ ਨਾਲ ਲਿਬਰਲ ਜਿਹੜੇ ਦੁਬਾਰਾ ਵਾਪਸੀ ਕਿਸੇ ਤਰੀਕੇ ਨਾਲ ਕਰ ਜਾਣ, ਪਰ ਇਹ ਤਾਂ ਹੁਣ 28 ਅਪ੍ਰੈਲ ਤੋਂ ਬਾਅਦ ਹੀ ਪਤਾ ਲੱਗੂਗਾ, ਜਦੋਂ ਚੋਣਾਂ ਹੋਣਗੀਆਂ ਤਾਂ ਜਦੋਂ ਨਤੀਜੇ ਆਉਣਗੇ। ਅਜਿਹੀਆਂ ਹੋਰ ਅਪਡੇਟਸ ਦੇ ਲਈ Punjabi talk Canada ਦਾ ਚੈਨਲ YouTube, Insta follow ਕਰ ਲਓ।